ਜੀ ਰੀਸੈਂਟਲੀ ਜਿਉ ਤੁਹਾਨੂੰ ਪਤਾ ਹੈਗਾ ਕਿ ਹਾਂ ਸ਼ਾਰਪੁਰ ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਜਲੰਧਰ ਨੇ ਸੈਂਟਰਲ এজੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਹੈਗਾ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ਐਲੀਆਸ ਪਾਸਟਰ ਜੌਨਸਨ ਆ ਆ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ 35 ইয়ারਸ ਦੇ ਆਸ-પાસ ਹੈਗੀ ਤੇ ਆ ਪਾਕਿਸਤਾਨ ਦੇ ਜਿਹੜੇ ਆਪਰੇਟਿਵਸ ਹੈਗੇ ਆਈਐਸਆਈ ਦੇ ਉਹਨਾਂ ਦੇ ਇੰਟੈਕ ਸੀਗਾ ਦੋ ਬਾਰ ਪਾਕਿਸਤਾਨ ਵਿਜ਼ਿਟ ਕਰ ਚੁੱਕਿਆ ਪਿਛਲੇ ਸਾਲਾਂ ਚ ਆ ਤੇ ਉਹਨਾਂ ਦੇ ਟੱਚ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਵੀ ਪਾਸ ਆਨ ਕਰਦਾ ਸੀਗਾ ਜਿਵੇਂ ਕਿ ਜਿਹੜੀ ਹੁਣ ਤੱਕ ਦੀ ਤਪਤੀ ਸੇ ਸਾਹਮਣੇ ਆਇਆ ਹੈਗਾ ਕਿ ਇਹਨੇ ਅਗਨੀਵੀਰ ਜਿਹੜੀ ਆਰਮੀ ਦੀ ਰਿਕਰੂਟਮੈਂਟ ਹੈਗੀ ਉਹਦੇ ਉਹਦੇ ਰਿਲੇਟਡ ਐਡਵਰਟਾਈਜ਼ਮੈਂਟਸ ਹੀ ਨੇ ਸ਼ੇਅਰ ਕੀਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ ਉਸ ਤੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ ਹੋਸ਼ਿਆਰਪੁਰ ਦੇ ਆਸ-ਪਾਸ ਦੇ ਅਲੱਗ-ਅਲੱਗ ਥਾਵਾਂ ਦੀ ਇਸ ਤੋਂ ਮੰਗਦੇ ਰਹੇ ਹੈਗੇ ਇਹਨੇ ਸ਼ੇਅਰ ਕੀਤੀ ਕਿ ਨਹੀਂ ਕੀਤੀ ਉਹ ਇਹਦੇ ਮੋਬਾਈਲ ਦੇ ਡਾਟਾ ਤੋਂ ਡਿਸਕਲੋਜ਼ ਹੋ ਕੇ ਜਦੋਂ ਆਪਾਂ ਰਿਟਰੀਵ ਕਰ ਕਰਾਂਗੇ ਉਸ ਤੋਂ ਪਤਾ ਲੱਗੇਗੀ ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਇਹਨੇ ਲਗਭਗ 8 ਤੋਂ 10 ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਅਰ ਪਾਕਿਸਤਾਨ ਚੋਂ ਉਹਨਾਂ ਨੂੰ ਸ਼ੇਅਰ ਕਰਕੇ ਪਾਕਿਸਤਾਨ ਤੇ ਦੁਬਈ ਚ ਸ਼ੇਅਰ ਕਰਕੇ ਉਹਨਾਂ ਤੇ ਵਟਸਐਪ ਐਕਟੀਵੇਟ ਕਰਵਾਏ ਹੈਗੇ OTP ਨੇ ਇਥੋਂ SIM ਕਾਰਡਸ ਨੂੰ ਐਕਟੀਵੇਟ ਕਰਕੇ OTP ਇਥੋਂ ਸ਼ੇਅਰ ਕੀਤਾ ਤੇ ਨੰਬਰ ਉਥੇ ਪਾਕਿਸਤਾਨ ਚ ਜਾਂ ਦੁਬਈ ਚ ਐਕਟੀਵੇਟ ਕਰਵਾਏ ਹੈਗੇ ਜੋ ਕਿ ਆਗੇ ਆਉਣ ਵਾਲੇ ਸਮੇਂ ਚ ਹੋ ਸਕਦਾ ਹੈ ਜਿਹੜੇ ਜਿਹੜੇ ISRO ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਈਂਗ ਚ ਜਾਂ ਕਿਸੇ ਹੋਰ ਗਲਤ ਕੰਮ ਚ ਇਨਵੋਲ ਕਰਨ ਵਾਸਤੇ ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ ਇਸ ਕਰਕੇ ਕਾਫੀ ਇੰਪੋਰਟੈਂਟ ਕੇਸ ਇਸ ਆ ਹੈਗਾ ਇਸ ਤੋਂ ਅਸੀਂ ਹੋਰ ਡਿਟੇਲ ਚ ਟੈਕਨੀਕਲ ਇਨਵੈਸਟੀਗੇਸ਼ਨ ਤੇ ਬਾਕੀ ਸਾਰੀ ਚੀਜ਼ਾਂ ਕਰ ਰਹੇ ਹਾਂ ਹੋ ਸਕਦਾ ਹੋਰ ਵੀ ਪੁਲਾਸ ਸਰ ਜਿਹੜਾ ਪਾਕਿਸਤਾਨ ਗਿਆ ਕਿਸ ਵਜ੍ਹਾ ਤੇ ਗਿਆ ਸੀ ਕੋਈ ਧਾਰਮਿਕ ਯਾਤਰਾ ਨੂੰ ਜਾਂ ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਕਿਸਤਾਨ ਜਿਸ ਤੇ ਗਿਆ ਹੈਗਾ ਇਹਨੇ ਜਿਹੜਾ ਪਾਕਿਸਤਾਨ ਵਿਜ਼ਿਟ ਕੀਤਾ ਉਸ ਸੇ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨਾਂ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ ਮੈਂ ਪ੍ਰੇਅਰ ਕਰਦਾ ਹੈਗਾ ਮੇਰਾ ਇੱਕ ਉੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜੀਦ ਹੈਗਾ ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਹੈਗੀ ਤੇ ਉਹ ਮੇਰੀ ਪ੍ਰੇਅਰ ਤੋਂ ਠੀਕ ਹੋਇਆ ਹੈਗਾ ਉਹਨੇ ਮੈਨੂੰ ਫੇਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜੀਦ ਨੇ ਪਾਕਿਸਤਾਨ ਤੋਂ ਫੇਰ ਮੈਂ ਸਿਸਟਰ ਦੇ ਵਾਸਤੇ ਪ੍ਰੇਅਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫੇਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ ਤੇ ਇਨਵਾਈਟ ਕੀਤਾ ਤੇ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਹੈਗਾ ਉਸ ਤੋਂ ਬਾਅਦ ਅਗਲੀ ਜਿਹੜੀ ਵਿజిਟ ਕਿਨੇ ਕੀਤੀ ਹੈਗੀ ਉਹ ਫੇਰ ਸ਼ਾਦੀ ਦੇ ਬਾਨੇ ਕੀਤੀ ਹੈਗੀ ਜਿਹੜਾ ਸਾਜਿਦ ਦਾ ਸਾਜਿਦ ਨਾਮ ਦਾ ਇੱਕ ਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ ਉਹਦੇ ਕਜਨ ਦੇ ਸ਼ਾਦੀ ਦੇ ਬਾਨੇ ਇਹਨੇ ਕੀਤੀ ਹੈਗੀ ਤੇ ਇਸ ਕਰਕੇ ਦੋ ਬਾਰ ਆ ਲਗਭਗ 22-23 ਦਿਨ ਜਿਹੜਾ ਹੈਗਾ ਪਾਕਿਸਤਾਨ ਵਿజిਟ ਕਰਕੇ ਆਇਆ ਹੈਗਾ ਲਾਹੌਰ ਆ ਜਾ ਕੇ ਰਿਹਾ ਹੈਗਾ ਤੇ ਉਥੋਂ ਫਿਰ ਮੇਬੀ ਅਲੱਗ ਅਲੱਗ ਲੋਕਾਂ ਨੂੰ ਮਿਲਿਆ ਹੋਏਗਾ ਸਰ ਚੀਜ਼ਾਂ ਹੈਗੀ ਉਹ ਬਾਕੀ ਦੇ ਮੋਬਾਈਲ ਤੋਂ ਕੋਈ ਸਰ ਕੋਈ ਪਾਕਿਸਤਾਨੀ ਏਜੰਟ ਸੋਰੀ ਆਈਐਸਆਈ ਦਾ ਕੋਈ ਏਜੰਟ ਹਾਬੀਅਸਲੀ ਰੱਖੋ ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰਿਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ ਤੇ ਉਹ ਡੈਫੀਨਿਟਲੀ ਜਿਹੜਾ ਹੈਗਾ ਆਈਐਸਆਈ ਦਾ ਕੋਈ ਨਾ ਕੋਈ ਆਪਰੇਟਿਵ ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ ਉਹੀ ਇਸ ਤਰੀਕੇ ਦੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਟਰੈਪ ਕਰਦਾ ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਉਹਨੂੰ ਜਿਵੇਂ ਕਿ ਇਹਨੂੰ ਇਹਨੂੰ ਜਿਹੜਾ ਹੈਗਾ ਜਿਹੜਾ ਅਸੀਂ ਬੰਦਾ ਫੜਿਆ ਹੈਗਾ ਹਰਪ੍ਰੀਤ ਸਿੰਘ ਇਹਨੂੰ ਪਿਛਲੇ ਲਗਭਗ 2 2.5 ਸਾਲਾਂ ਚ ਇਹਨਾਂ ਨੇ 1 ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਵਕ ਵਕ ਟਾਈਮ ਤੇ ਦਿੰਦੇ ਰਹੇ ਹੈਗੇ ਤੇ ਇਹਦੇ ਬਦਲੇ 'ਚ ਕੁਝ ਨਾ ਕੁਝ ਫੋਰਸ਼ਨ ਨੇ ਵਿਜਿਟ ਤੋਂ ਪਹਿਲਾਂ ਪਹਿਲਾਂ ਸੰਪਰਕ ਆਇਆ ਫਿਰ ਵਿਜਿਟ ਕਰਵਾਇਆ ਇਹਨੂੰ ਉੱਥੇ ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਨਾਲ ਸਰ ਕਿੰਨੇ ਦਿਨ ਸਰ ਬੱਸ ਕਿੱਸਾਂ ਕਰਿਆ ਸੀਗਾ ਤੇ ਪਹਿਲਾਂ ਕੋਈ ਕੇਸ ਤਾਂ ਨਹੀਂ ਨਹੀਂ ਅਭੀ ਤੱਕ ਇੱਥੇ ਪਹਿਲਾ ਕੋਈ ਕੇਸ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22-23 ਦਿਨ ਦੋਨੋਂ ਟੂਰਾਂ ਚ ਰਿਹਾ ਹੈਗਾ ਸੋ ਇਹ ਕਿੰਨੇ ਸੰਪਰਕ ਪਹਿਲਾਂ ਮੱਝੀ ਸੀ 2007 ਸੀ ਹਾਂਜੀ ਆ ਪਹਿਲਾਂ ਹਰਪ੍ਰੀਤ ਸਿੰਘ ਦਾ ਨਾਮ ਸੀਗਾ ਤੇ ਬਾਅਦ 'ਚ ਹੀ ਨੇ ਆਪਣਾ ਜਿਹੜਾ ਹੈਗਾ ਰਿਲੀਜੀਅਨ ਕਨਵਰਟ ਕਰਕੇ ਤੇ ਉਹ ਇਹਨੇ ਕ੍ਰਿਸ਼ਨਾਟਿਕ ਪੁਛਾ ਰਹਾ ਜਿਦਾ ਸੀ ਰੋਕ ਨੂੰ ਪੀਪੂ ਕਰ ਪੈਦਾ ਤੁੰਦਾ ਕਿ ਉਹ ਨੂੰ ਦੇਖੋ ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ ਬਟ ਯੈਸ ਆ ਜਿਹੜਾ ਹੈਗਾ ਹੁਣ ਕ੍ਰਿਸ਼ਨ ਜੀ ਪ੍ਰੈਕਟਿਸ ਕਰਦਾ ਸੀਗਾ ਤੇ ਇੱਥੇ ਜਿਹੜਾ ਹੈਗਾ ਹੁਸ਼ਿਆਰਪੁਰ ਚ ਪਿਛਲੇ ਲਗਭਗ 3-4 ਸਾਲਾਂ ਤੋਂ ਰਹਿ ਰਿਹਾ ਸੀਗਾ ਤੇ ਲੋਕਲ ਆਪਣੇ ਏਰੀਆ ਚ ਜਿਹੜਾ ਇਨ ਰੂਟੀਨ ਉਹਨਾ ਪਿੱਛੇ ਬੈਕਗ੍ਰਾਉਂਡ ਚ ਕੀ ਕੰਮ ਕਰਦਾ ਸੀਗਾ that is ਉਹ that is the ਕੇਸ ਬਟ ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ ਉਹ ਇੱਕ ਰਿਲੀਜੀਅਸ ਪ੍ਰੀਚਰ ਦਾ ਕੰਮ ਯਾ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹੈਗਾ ਇਹ ਰਿਮਾਂਡ ਲੈ ਆਇਆ ਤੁਹਾਨੂੰ ਲੱਗਦਾ ਕਿ ਅੱਗੇ ਕੁਝ ਅਪਡੇਟ ਸਾਹਮਣੇ ਆਉਗਾ ਜੀ ਇਹ ਇਸ ਇਸੇ ਸਪਾਇਨ ਦੇ ਕੰਮ ਚ ਇਹਦੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਐਜੋਫ ਨਾਉ ਤੇ ਜੇਕਰ ਇਹਨਾਂ ਦੇ ਮੋਬਾਈਲ ਫੋਨਸ ਤੇ ਡਾਟਾ ਤੋਂ ਕੋਈ ਚੀਜ਼ ਸਾਹਮਣੇ ਆਉਂਦੀ ਲੇਗੀ ਤੇ ਫਿਰ ਅਕੋਰਡਿੰਗ ਲਸ ਇਨਵੈਸਟੀਗੇਸ਼ਨ ਰਿਮਾਂਡ ਪਰਟੀ ਨੂੰ ਤਾਂ ਲੱਗਦਾ ਕਿ ਕੁਝ ਹੋਰ ਇਨਫੈਕਸ਼ਨ ਜਿਹੜੇ ਯੈਸ ਇਸ ਡੈਫੀਨਿਟਲੀ ਦੇਖੋ ਇਹ ਚ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ ਬੜਾ ਨੈਸ਼ਨਲ ਸੈਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ ਜਿਹੜਾ ਪੰਜਾਬ ਪੁਲਿਸ ਨੇ ਤੇ ਕਾਉਂਟਰ ਇੰਟੈਲੀਜੈਂਸ ਨੇ ਜਿਹੜਾ ਕਰੈਕ ਕੀਤਾ ਹੈਗਾ ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡਾਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ SIM ਕਾਰਡਸ ਇੰਨੇ ਖਰੀਦੇ ਹੈਗੇ ਉਹਨਾਂ ਦਾ ਆਈਡੈਂਟੀਫਿਕੇਸ਼ਨ ਉਹਨਾਂ ਚ ਕਿਹੜੇ ਡਾਕੂਮੈਂਟਸ ਨੇ ਯੂਜ਼ ਕੀਤੇ ਹੈਗੇ ਔਰ ਡਾਕੂਮੈਂਟਸ ਅ ਅੰਦਾ ਵੈਰੀਫਿਕੇਸ਼ਨ ਤੇ ਹੋਰ ਸਾਰੇ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਇਹਨੇ ਭੇਜੀ ਹੈਗੀ ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗ੍ਰਾਉਂਡ ਚੈੱਕ ਵਗੈਰਾ ਸਾਰਾ ਕਰਵਾਇਆ ਜਾ ਸਰ ਬੇਸਿਕਲੀ ਹੁਸ਼ਾਰਪੁਰ ਦੀਆਂ ਹੀ ਲੋਕੇਸ਼ਨਸ ਵਗੈਰਾ ਉਹ ਤੇ ਸ਼ੇਅਰ ਕਰ ਦਿੱਤੀ ਇਨਫੋਰਮੇਸ਼ਨ ਜਾਂ ਜਿੱਦਾਂ ਸਾਡੇ ਨਾਲ ਮਿਲਟਰੀ ਏਰੀਆ ਵਿੱਚ ਸਟਾਰਟ ਹੋ ਜਾਂਦਾ ਆਦਮਪੁਰ ਹੁਣ ਤੱਕ ਜਿਹੜੀ ਗੱਲ ਆਈ ਹੈਗੀ ਸਾਹਮਣੇ ਹੁਣ ਤੱਕ ਦੀ ਜਿਹੜੀ ਪੁਸਤਾ ਹੈਗੀ ਉਹਦੇ ਵਿੱਚ ਹੁਸ਼ਾਰਪੁਰ ਤੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਜਿਹੜਾ ਹੈਗਾ ਆ ਸ਼ੇਅਰ ਕਰ ਦਿੱਤਾ